ਹਾਲਤ ਹੈ। ਇਹ ਸਾਡਾ ਫਰਜ਼ ਹੈ ਕਿ ਸਾਡੀ ਕੌਮ ਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਆਪਾਂ ਕਿੱਥੇ ਖੜੇ ਹਾਂ। ਬੀਬੀ ਜੀ ਜੈਤੋ ਨੇ ਤੁਹਾਨੂੰ ਸਾਰਾ ਕੁਝ ਸਮਝਾਇਆ ਹੈ ਕਿ ਸਿੱਖ ਰਾਜ ਕਰਨ ਵਾਲੀ ਕੌਮ ਹੈ। ਇਹ ਹੁਣ ਜਿਹੜਾ ਨਵਾਂ ਜ਼ਮਾਨਾ ਆਇਆ, ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖਾਂ ਦੀ ਸ਼ਕਤੀ ਤੇ ਸਿੱਖਾਂ ਦੇ ਜ਼ੋਰ ਨੂੰ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿਹੜੀ ਵੱਧ ਗਿਣਤੀ ਹੈ, ਇਹ ਘਟਾਉਂਦੀ ਘਟਾਉਂਦੀ ਇੱਥੇ ਆ ਗਈ ਹੈ ਕਿ ਬੀਬੀ ਜੈਤੋ ਨੇ ਕਿਹਾ ਕਿ ਮੁਗਲ ਹਕੂਮਤ ਔਰੰਗਜ਼ੇਬ ਸਾਡੇ ਹਿੰਦੂ ਭਰਾਵਾਂ ਦੇ ਜਨੇਊ ਲਾਹੁੰਦਾ ਸੀ। ਅਸਲ ਦੇ ਵਿੱਚ ਔਰੰਗਜ਼ੇਬ ਜਿੰਨਾ ਚਿਰ ਸਵਾ ਮਣ ਜਨੇਊ ਉਹਦੇ ਵਜ਼ੀਰ ਤੋਲ ਕੇ ਉਹਦੇ ਕੋਲੇ ਨਹੀਂ ਰੱਖਦੇ ਸੀ, ਓਨਾ ਚਿਰ ਆਪਣੇ ਦਿਨ ਦੀ ਰੋਟੀ ਨਹੀਂ ਸੀ ਖਾਇਆ ਜਾਂਦਾ। ਹੁਣ ਜਨੇਊ ਦਾ ਕੀ ਭਾਰ ਹੈ? ਇੱਕ ਧਾਗਾ ਹੈ ਤੇ ਸਵਾ ਮਣ ਤੋਲ ਕੇ ਕਿ ਇੰਨੇ ਬਣਾ ਲਿਆ। ਆਪਾਂ ਅੱਜ ਗੱਲਾਂ ਆਪਣੇ ਬਾਰੇ ਬਹੁਤ ਕਰਦੇ ਹਾਂ, ਪਰ ਗੱਲ ਇਹ ਹੈ ਕਿ ਸਾਡੇ ਜਿਹੜੇ ਲੀਡਰ ਹੋਏ ਹੈ, ਸੈਂਟਰ ਦੇ ਕੋਲੇ ਜਾ ਕੇ ਇਹੋ ਜਿਹੇ ਕੰਮ ਕੀਤੇ ਹੈ ਕਿ ਅੱਜ ਸੈਂਟਰ ਦੀ ਬਹੁਤ ਗਿਣਤੀ ਸਮਝਦੀ ਹੈ ਕਿ ਸਿੱਖਾਂ ਦੇ ਹੱਥ ਦੇ ਵਿੱਚ ਕੱਖ ਨਹੀਂ ਹੈਗਾ। ਠੀਕ ਹੈ, ਇੱਕ ਸਮਾਂ ਸੀ ਕਿ ਨੌਵੇਂ ਪਾਤਸ਼ਾਹ ਨੇ ਹਿੰਦੂ ਦਾ ਜਨੇਊ ਬਚਾਉਣ ਦੇ ਲਈ ਆਪਣਾ ਸੀਸ ਦਿੱਤਾ, ਪਰ ਸਤਿਕਾਰਯੋਗ ਸਾਧ ਸੰਗਤ ਜੀ, ਮੈਨੂੰ ਪੁੱਛੋ ਜੇ ਉਸ ਵੇਲੇ ਔਰੰਗਜ਼ੇਬ ਤੇ ਮੁਸਲਮਾਨ ਜਨੇਊ ਲਾਹੁੰਦੇ ਸੀ, ਅੱਜ ਸਾਡਾ ਵੱਡਾ ਭਰਾ ਹਿੰਦੂ ਸਾਡੀਆਂ ਕਿਰਪਾਨਾਂ ਲਾਹੁਣ ਲੱਗ ਪਿਆ। ਹੁਣ ਇੱਥੋਂ ਤੱਕ ਜ਼ਲਾਲਤ ਜੇ ਤੁਸੀਂ ਕਬੂਲ ਕਰਨੀ ਹੈ ਤਾਂ ਤੁਹਾਡੀ ਮਰਜ਼ੀ ਹੈ। ਹੁਣ ਸੰਵਿਧਾਨ ਦੇ ਵਿੱਚ ਲਿਖਿਆ ਕਿ ਸਿੱਖ ਆਪਣੀ ਕਿਰਪਾਨ ਵੀ ਪਹਿਨ ਸਕਦਾ ਹੈਗਾ, ਜਿਵੇਂ ਮੈਂ ਪਹਿਨੀ ਹੋਈ ਹੈ, ਆਹ ਤੁਸੀਂ ਦੇਖਿਆ।
ਪੱਚੀ ਧਾਰਾ ਸੰਵਿਧਾਨ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਸਿੱਖ ਆਪਣੀ ਵੱਡੀ ਕਿਰਪਾਨ ਵੀ ਰੱਖ ਸਕਦਾ ਹੈ। ਜਦੋਂ ਤੁਸੀਂ ਉੱਨੀ ਸੌ ਉਨਾਨਵੇਂ ਦੇ ਵਿੱਚ ਮੈਨੂੰ ਫਾਂਸੀ ਤੋਂ ਛੁਡਾ ਕੇ ਬਾਹਰ ਲਿਆਂਦਾ ਸੀ, ਮੈਂ ਬਤੌਰ ਐਮਪੀ ਆਪਣੇ ਹੱਕ ਜੋ ਸੰਵਿਧਾਨ ਦੀ ਪੱਚੀ ਧਾਰਾ ਦੇ ਵਿੱਚ ਲਿਖਿਆ ਹੈ ਕਿ ਸਿੱਖ ਕਿਰਪਾਨ ਪਾਰਲੀਮੈਂਟ ਲੈ ਕੇ ਗਿਆ ਸੀ, ਪਰ ਉੱਥੇ ਰੋਕ ਸੀ ਕਿ ਤੂੰ ਕਿਰਪਾਨ ਅੰਦਰ ਨਹੀਂ ਲੈ ਕੇ ਜਾ ਸਕਦਾ, ਇਸ ਨੂੰ ਬਾਹਰ ਰੱਖ। ਹੁਣ ਗੱਲ ਕੀ ਹੈ ਕਿ ਇਹ ਜਿਹੜੀ ਕਿਰਪਾਨ ਹੈ, ਇਹ ਰਾਜ ਭਾਗ ਦੀ ਨਿਸ਼ਾਨੀ ਹੈ ਕਿ ਇਹ ਕੌਮ ਆਜ਼ਾਦ ਹੈ ਔਰ ਇਹ ਕਿਸੇ ਦੇ ਥੱਲੇ ਨਹੀਂ ਲੱਗੀ ਹੋਈ। ਛੇਵੇਂ ਪਾਤਸ਼ਾਹ ਦੇ ਵਕਤ ਦੇ ਵਿੱਚ ਮੁਗਲ ਹਕੂਮਤ ਦੇ ਵਿੱਚ ਗੈਰ ਮੁਸਲਮਾਨ ਨਾ ਤਾਂ ਕਿਰਪਾਨ ਫੜ ਸਕਦਾ ਸੀ, ਨਾ ਘੋੜੇ ਦੀ ਸਵਾਰੀ ਕਰ ਸਕਦਾ ਸੀ, ਨਾ ਸ਼ਿਕਾਰ ਖੇਡਣ ਦੇ ਲਈ ਬਾਜ ਰੱਖ ਸਕਦਾ ਸੀ, ਨਾ ਤਾਜ ਪਹਿਨ ਸਕਦਾ ਸੀ। ਛੇਵੇਂ ਪਾਤਸ਼ਾਹ ਨੇ ਇਹ ਸਾਰੀਆਂ ਰਾਜ ਭਾਗ ਦੀਆਂ ਚੀਜ਼ਾਂ ਸਾਨੂੰ ਦਿੱਤੀਆਂ ਤੇ ਇਹ ਸਿਰਫ ਕਿਰਪਾਨ ਨਹੀਂ ਹੈ, ਇਹ ਰਾਜ ਭਾਗ ਦੀ ਨਿਸ਼ਾਨੀ ਹੈ। ਤੇ ਜਿਹੜੇ ਪਾਰਲੀਮੈਂਟ ਦੇ ਵਿੱਚ ਬਹੁ ਗਿਣਤੀ ਹੈ, ਉਸ ਨੇ ਕਿਹਾ ਕਿ ਜੇ ਸਿਮਰਨਜੀਤ ਸਿੰਘ ਮਾਨ ਕਿਰਪਾਨ ਅੰਦਰ ਲੈ ਕੇ ਆ ਜਾਂਦਾ, ਰਾਜ ਸਾਡਾ ਹਿੰਦੂ ਦਾ, ਤੇ ਇਹ ਜਿਹੜੀ ਕਿਰਪਾਨ ਅੰਦਰ ਜੇ ਆ ਗਈ ਤਾਂ ਫਿਰ ਇਹਦਾ ਮਤਲਬ ਹੈ ਕਿ ਸਿੱਖਾਂ ਦਾ ਵੀ ਰਾਜ ਪਾਰਲੀਮੈਂਟ ਦੇ ਵਿੱਚ ਆ ਗਿਆ। ਹੁਣ ਤੁਹਾਨੂੰ ਪਤਾ ਹੈ ਕਿ ਦੋ ਕਿਰਪਾਨਾਂ ਇੱਕ ਮਿਆਨ ਦੇ ਵਿੱਚ ਤਾਂ ਰਹਿ ਨਹੀਂ ਸਕਦੀਆਂ। ਹੁਣ ਜਿਹਦੀ ਤਾਕਤ ਹੈ ਉਸ ਨੇ ਸਾਡੇ ਉੱਤੇ ਰੋਕ ਲਾਤੀ ਕਿ ਅਸੀਂ ਕਿਰਪਾਨ ਨਹੀਂ ਲੈ ਕੇ ਜਾ ਸਕਦੇ ਹੈਗੇ। ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਡੀਆਂ ਤਲਾਸ਼ੀਆਂ ਹੁੰਦੀਆਂ, ਤੁਹਾਡਾ ਉਹ ਹੁੰਦਾ। ਕਿਸੇ ਵੇਲੇ ਜੇ ਹਵਾਈ ਜਹਾਜ਼ ਤੇ ਚੜ੍ਹਨਾ ਤਾਂ ਤੁਹਾਡੀ ਛੋਟੀ ਕਿਰਪਾਨ ਦੇਖਦੇ ਹੈ, ਉਂਗਲਾਂ ਨਾਲ ਮਿਣਦੇ ਹੈ, ਕਹਿੰਦੇ ਆ ਜੀ ਇਹ ਤਾਂ ਜਿਹੜੀ ਇਜਾਜ਼ਤ ਹੈ ਤੁਹਾਨੂੰ ਛੇ ਇੰਚ ਦੀ, ਇਹ ਤਾਂ ਛੇ ਇੰਚ ਤੋਂ ਜ਼ਿਆਦਾ ਹੈਗੀ ਹੈ। ਹੁਣ ਮੇਰਾ ਮਤਲਬ ਇਹ ਹੈ ਕਿ ਆਪਾਂ ਇਹ ਜ਼ਲਾਲਤ ਨੂੰ ਝੱਲ ਰਹੇ ਹਾਂ, ਝੱਲ ਰਹੇ ਹਾਂ, ਕਿਉਂ ਕਰਕੇ ਸਾਡੇ ਆਗੂਆਂ ਨੇ ਤੁਹਾਡੇ ਨਾਲ ਵਾਅਦੇ ਬਹੁਤ ਕੀਤੇ ਹੈ ਕਿ ਅਸੀਂ ਐਂ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਕੀਤਾ ਇਹਨਾਂ ਨੇ ਕੱਖ ਨਹੀਂ। ਜਿਵੇਂ ਇੱਥੇ ਦੱਸਿਆ ਗਿਆ, ਹਰੇਕ ਬੀਬੀ ਦੇ ਲਈ ਬੈਂਕ ਦੇ ਵਿੱਚ ਆਮ ਪਾਰਟੀ ਨੇ ਕਿਹਾ ਸੀ ਹਜ਼ਾਰ ਰੁਪਈਆ ਚੜ੍ਹਦੇ ਮਹੀਨੇ ਪਾਇਆ ਕਰਾਂਗੇ, ਕਿਸੇ ਬੀਬੀ ਨੂੰ ਨਹੀਂ ਮਿਲਿਆ। ਤੇ ਮੋਦੀ ਨੇ ਕਿਹਾ ਸੀ ਦਸ ਸਾਲ ਪਹਿਲਾਂ ਕਿ ਮੇਰਾ ਰਾਜ ਆ ਜੇ ਬੀਜੇਪੀ ਆਰਐਸਐਸ ਦਾ ਤੇ ਘਰ ਘਰ ਨੌਕਰੀਆਂ ਹੋਣਗੀਆਂ। ਹੁਣ ਬੇਰੁਜ਼ਗਾਰੀ ਇੰਨੀ ਹੈ ਕਿ ਲੋਕੀ ਚੀਕਦੇ ਫਿਰਦੇ ਹੈ। ਜਦੋਂ ਪਾਰਲੀਮੈਂਟ ਦੇ ਵਿੱਚ ਦੋ ਬੰਦੇ ਅੰਦਰ ਆ ਕੇ ਪਾਰਲੀਮੈਂਟ ਦੇ ਵਿੱਚ ਛਾਲ ਮਾਰਤੀ, ਉਹ ਕਾਹਦੇ ਲਈ ਮਾਰੀ? ਉਹਨਾਂ ਨੇ ਕਿਹਾ ਕਿ ਬੇਰੁਜ਼ਗਾਰੀ ਇੰਨੀ ਹੈ, ਮੋਦੀ ਤੇ ਬੀਜੇਪੀ ਨੇ ਸਾਨੂੰ ਇਹੋ ਜਿਹੇ ਵਾਅਦੇ ਕੀਤੇ ਹੋਏ ਹੈ ਕਿ ਬੇਰੁਜ਼ਗਾਰੀ ਮੁਕਾ ਦਾਂਗੇ, ਪਰ ਬੇਰੁਜ਼ਗਾਰੀ ਇੰਨੀ ਹੈ ਕਿ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਪਾਰਲੀਮੈਂਟ ਦੇ ਵਿੱਚ ਵੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਗੋਲੀ ਵੀ ਵੱਜ ਸਕਦੀ ਹੈ। ਪਰ ਉਹ ਦੋ ਨੌਜਵਾਨ ਪਾਰਲੀਮੈਂਟ ਦੇ ਅੰਦਰ ਆ ਗਏ ਉੱਤੋਂ ਛਾਲਾਂ ਮਾਰ ਕੇ। ਸੋ ਮੇਰਾ ਮਤਲਬ ਹੈ ਕਿ ਬੇਰੁਜ਼ਗਾਰੀ ਇੰਨੀ ਹੈ ਕਿ ਨੌਜਵਾਨ ਆਪਣੀ ਮੌਤ ਨੂੰ ਚੁੰਮਦੇ ਹੈ ਕਿ ਮਾਰ ਦਿਓ, ਖਤਮ ਕਰ ਦਿਓ। ਪਰ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬੇਰੁਜ਼ਗਾਰ ਹੈ। ਹੁਣ ਸਾਡੇ ਸਿੱਖ ਹਮੇਸ਼ਾ ਫੌਜ ਦੇ ਵਿੱਚ ਭਰਤੀ ਹੁੰਦੇ ਹੈ। ਮੈਂ ਇੱਕ ਸੂਬੇਦਾਰ ਸਾਹਿਬ ਨੂੰ ਪੁੱਛਿਆ ਕਿ ਤੁਹਾਡੇ ਤਿੰਨ ਪੋਤੇ ਹੈ, ਜਵਾਨ ਹੈ, ਇਹਨਾਂ ਨੂੰ ਫੌਜ ਦੇ ਵਿੱਚ ਭੇਜੋਗੇ? ਉਹ ਸੂਬੇਦਾਰ ਸਾਹਿਬ ਕਹਿੰਦੇ ਨਹੀਂ ਜੀ, ਹੁਣ ਸਿਰਫ ਫੌਜ ਦੀ ਨੌਕਰੀ ਚਾਰ ਸਾਲ ਦੀ ਹੈ, ਚਾਰ ਸਾਲ ਦੇ ਬਾਅਦ ਸਾਡੇ ਫੌਜੀ ਨੂੰ ਬਾਹਰ ਕੱਢ ਦਿੰਦੇ ਆ। ਹੁਣ ਸਾਡੀਆਂ ਚਾਰ ਪੁਸ਼ਤਾਂ ਹੋ ਗਈਆਂ, ਲਗਾਤਾਰ ਅਸੀਂ ਫੌਜ ਦੇ ਵਿੱਚ ਨੌਕਰੀ ਕੀਤੀ ਹੈ, ਦੇਸ਼ ਦੀ ਸੇਵਾ ਕੀਤੀ ਹੈ।